ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰੇ ਸ਼ਹਿਰ ਦੇ ਵਿੱਚ ਆ, ਚੋਪੜੇ ਮੁਹੱਲੇ ਦੇ ਵਿੱਚ ਆ ਤੇ ਅਮਨਦੀਪ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ। ਅੱਜ ਤੁਹਾਨੂੰ ਪੰਜ ਨਗ ਵਿਖਾਉਣੇ ਆ ਮਿੱਤਰੋ ਆਪਾਂ ਅਮਨਦੀਪ ਵੀਰ ਦੇ ਕੋਲੋਂ। ਪੰਜਾਂ ਨਗਾਂ ਦੀ ਆਪਾਂ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਲਵਾਂਗੇ। ਪਹਿਲੇ ਨੰਬਰ ਤੇ ਤਾਜੀ ਮੱਝ ਤੋਂ ਸ਼ੁਰੂਆਤ ਕਰਦੇ ਹੋਏ ਆਪਾਂ ਅੱਗੇ ਨੂੰ ਵਧਾਂਗੇ ਤੇ ਤਿੰਨ ਮਈਆਂ ਹਰਿਆਣੇ ਦੀਆਂ ਵਿਖਾਵਾਂਗੇ ਤੁਹਾਨੂੰ ਤੋਕੜਾਂ ਗੱਭਣਾ। ਗੱਲਬਾਤ ਕਰਾਂਗੇ ਬਾਈ ਸਾਰੀ। ਤੇ ਪੈਰ ਤੇ ਰੱਖਦਾ ਪੈਰ ਮੈਂ ਨੇ ਲੱਗਦਾ ਮੈਨੂੰ ਬਾਈ ਜਾਈ ਭੱਜ ਕੇ ਕੇਰਾਂ ਦੀ।
ਹੋਰ ਕੱਟੀ ਦੇ ਪੈਰ ਤਾਂ।
ਸਤਿ ਸ਼੍ਰੀ ਅਕਾਲ ਅਮਨ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ।
ਸਿਹਤਾਂ ਘਰ ਪਰਿਵਾਰ ਜੀ?
ਹਾਂ, ਵਧੀਆ ਵਧੀਆ ਬਾਈ।
ਚਲੋ ਸ਼ੁਕਰ ਹੈ। ਅਮਨਦੀਪ ਬਾਈ, ਅੱਜ ਕਿੰਨੇ ਜਾਨਵਰ ਆਪਾਂ ਸਰੋਤਿਆਂ ਦੀ ਕਚਹਿਰੀ 'ਚ?
ਅੱਜ ਆਪਣੇ ਪੰਜ ਜਾਨਵਰ ਆ ਟੋਟਲ ਬਾਈ।
ਪੰਜ ਜਾਨਵਰ ਆਪਾਂ ਸਰੋਤਿਆਂ ਦੀ ਕਚਹਿਰੀ
ਹਾਂ, ਤਿੰਨ ਆਪਣੀਆਂ ਹੈਗੀਆਂ ਤੇ ਤੋਕੜ ਗੱਭਣ, ਇੱਕ ਹੈਗੀ ਆ ਤੋਕੜ ਕੱਲੀ, ਇੱਕ ਹੈਗੀ ਆ ਤਾਜੀ ਕੱਲ ਸੂਈ ਝੋਟੀ ਦੂਜੇ ਸੂਏ।
ਜੀ। ਜੀ, ਇਹ ਦੂਜੇ ਸੂਏ।
ਹਾਂ,
ਪਹਿਲੇ ਨੰਬਰ ਤੇ ਜਿਹੜੀ ਝੋਟੀ ਤਾਜੀ ਸੂਈ ਆ, ਕਿੰਨੇ ਤੇ ਕੱਲ ਦੀ ਸੂਈ ਆ ਜੀ?
ਕੱਲ ਸੂਈ ਆ ਬਾਈ ਇਹ।
ਕਿੰਨਾ ਬੋਲਾ ਹੋਊਗਾ? ਤੋਰ ਦਿਓ ਵੀਰੇ।
ਬਹੁਤ 9 ਕਿਲੋ ਹੋਊਗਾ ਬਾਈ।
9 ਕਿਲੋ ਬੋਲਾ ਕੱਲ ਦੀ ਸੂਈ ਥੱਲੇ ਤਿਆਰ ਹੋਊਗਾ।
ਹਾਂ, 9 ਹੋਊਗਾ ਖੁੱਲਾ।
ਠੀਕ ਆ ਬਾਈ। ਤੇ ਚਵਾਈ ਕਿਵੇਂ ਲੱਗੀ ਆ ਬਾਈ?
ਚੁਆਈ ਚੂਈ ਦਾ ਮੈਨੂੰ ਪੁੱਛਿਆ ਹੋਇਆ ਬੰਬੀ ਆ।
ਠੀਕ ਆ ਬਾਈ। ਅਮਨਦੀਪ ਬਾਈ, ਇਹ ਕਿੰਨਾ ਦੁੱਧ ਦੇ ਦੂਗੀ ਤੇਰੇ ਹਿਸਾਬ ਦੇ ਨਾਲ?
ਬਈ। ਆਪਾਂ 12-13 ਕਿਲੋ ਦੀ ਗਰੰਟੀ ਦੇ ਦਾਂਗੇ, ਬਾਹਲੀ ਤਾਂ ਕਹਿੰਦੇ ਨਹੀਂ, ਠੀਕ ਹੈ ਨਾ ਗੱਲ।
ਹਾਂ, ਇਹਨਾਂ ਦੇ ਦੂਗੀ ਝੋਟੀ ਹਨਾ ਬਾਈ?
ਹਾਂ, ਦੂਜੇ ਸੂਏ ਝੋਟੀ ਸੂਈ ਆ, ਗਾਂ ਅਗਲੇ ਦੀ ਸੇਵਾ।
ਇਹ ਤਾਂ ਗੱਲ ਹੈ ਕਹਿਰੇ, ਮਤਲਬ ਇੱਕ ਗੱਲ ਆ, ਸਿੰਗਲ ਹੱਡੀ ਦੀ ਕਾਗਜ਼ੀ ਚਮੜੀ ਵਾਲੀ ਝੋਟੀ ਆ ਹਨਾ ਬਾਈ?
12 ਕਿਲੋ ਖੁੱਲਾ ਦੁੱਧ,
ਤੇ ਬਾਈ
12 ਕਿਲੋ ਉਹ ਤੇ ਖੁੱਲਾ ਦੇ ਦੂਗੀ। ਉਹ ਨਾੜੂਆ ਵੀ ਦਿਖਾ ਦੇ ਬੱਚੇ ਦਾ, ਜਮਾਂ ਇਹ ਕੱਲ੍ਹ ਹੀ ਸਵੇਰੇ ਕੱਚਾ ਹੋਇਆ ਨਾੜੂਆ ਗੱਲ ਆ।
ਅਮਨਦੀਪ ਬਾਈ, ਰੇਟ ਕੀ ਰਹੂ? ਹਾਂ, ਉਹ ਵਿਖਾ ਦੇ ਨਾੜੂਆ ਪੁੱਤ ਬੱਚੇ ਦਾ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਬਈ 97,000 ਰੁਪਏ।
ਦੇਣ ਲੈਣ ਵਾਲਾ ਜਮਾਂ ਮਾਣ ਤਾਣ ਕਰਨਾ ਪੈਣਾ ਹਨਾ।
ਉਹ ਕਰ ਲਾਂਗੇ ਮਾਨਤਨ ਮੁੜ ਕਰ ਦਿਆਂਗੇ ਮਾਨਤਨ ਤਾਂ ਕਰ ਲਾਂਗੇ।
ਠੀਕ ਹੈ, ਲੈ ਵੀ ਮਿੱਤਰੋ, ਦੁੱਧ 12-13 ਕਿਲੋ ਝੋਟੀ ਦਈ ਜਾਊਗੀ, 97,000 ਰੁਪਈਆ ਰੇਟ ਆ।
ਖਿੱਚ ਲਈ, ਖਿੱਚ ਲਈ।
ਦੂਜਾ ਸੂਆ ਸੂਈ ਆ, ਲੇਵੇ ਭਾਂਡੇ ਵੱਲੋਂ ਖਰੀ ਆ ਕਰਮਾਂ ਵਾਲੀ ਜਿੰਨੀ ਹੈਗੀ ਆ। ਤੇ ਬਾਕੀ ਬਾਈ ਉਂਝ ਵੀ ਬਾਈ ਮੀਂਹ ਪਿਆ ਹੋਇਆ ਤੇ ਕੋਟਕਪੂਰਾ ਅੱਜ ਤਾਂ ਪਾਣੀ ਦੇ ਵਿੱਚ ਤਾਰੀਆਂ ਲਾਉਂਦਾ ਫਿਰਦਾ, ਮਸਾਂ ਲੰਘ ਕੇ ਆਏ ਆ। ਤੇ ਬਾਈ ਆ ਇਹਦੇ ਮਗਰ ਕੱਟਾ ਕਿ ਕੱਟੀ ਬਾਈ?
ਕੱਟੀ ਕੱਟੀ ਆ।
ਕੱਟੀ ਮਗਰ, ਪਲੱਸ ਪੁਆਇੰਟ ਇਹ ਹੋ ਗਿਆ ਬਾਈ ਇਹਦਾ। ਤੇ ਇਹ ਆ ਗਈ ਬਾਈ ਪਹਿਲੇ ਨੰਬਰ ਤੇ ਆਪਣੀ ਮੱਝ ਸੀ ਜਿਹੜੀ ਹਨਾ। ਤੇ ਦੋ ਨੰਬਰ ਤੇ ਜਿਹਦੇ ਤੇ ਚੁੰਨੀ ਪਾਈ ਆ, ਫਿਰ ਚੁੰਨੀ ਪਾਉਣ ਵਾਲੀ ਰਾਏ ਕਿਹਨੇ ਦੇਤੀ ਤੁਹਾਨੂੰ?
ਇਹ ਬਈ ਤੇਰੇ ਅੱਗੇ ਦੇ ਗਿਆ।
ਤੇਰੇ ਦੇ ਕੇ ਗਿਆ ਤਾਂ ਵੀ ਮੇਰੇ ਵਰਗਾ।
ਚੁੰਨੀਆਂ ਦਾ ਬੜਾ ਬੰਦੇ ਨੂੰ ਸ਼ੌਂਕ ਸੀ, ਉਹ ਕਹਿੰਦਾ ਮੈਂ ਪਾਉਣੀਆਂ ਪਾ ਲਾ।
ਠੀਕ ਆ, ਇਹ ਤਾਂ ਗੱਲ ਹੈਗੀ ਆ।
ਸ਼ੌਂਕ ਦਾ ਮੁੱਲ ਆ ਵੀ ਸਾਡੇ ਬੰਦੇ ਨੂੰ ਸ਼ੌਂਕ ਆ।
ਤੇ ਇਹ ਬਾਈ ਫਿਰ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਬਈ 3 ਮਹੀਨੇ ਹੋ ਗਏ ਸੂਈ।
3 ਮਹੀਨੇ ਹੋ ਗਏ ਸੂਈ ਨੂੰ। ਕਿੰਨਾ ਦੁੱਧ ਤਿਆਰ ਆ ਬਾਈ?
ਦੁੱਧ ਬਈ ਥੱਲੇ 8 ਕਿਲੋ ਹੋਊਗਾ ਤੇ 7 ਕਰਕੇ ਦੇਵਾਂਗੇ ਆਪਾਂ।
ਦੁੱਧ 8 ਹੋਊਗਾ, ਕਿਲੋ ਘੱਟ ਦੱਸਾਂਗੇ।
ਹਾਂ, 7 ਕਰਕੇ ਦੇਵਾਂਗੇ।
ਠੀਕ ਆ। ਚੋਣ ਲੱਗੇ ਜਦੋਂ ਕੋਈ ਚੋਣ ਆਇਆ ਤੇ ਆਪਾਂ ਮੰਨ ਲਓ ਕਹਿਣ ਤੋਂ ਭਾਵੇਂ ਆ ਵੀ ਫਿਰ ਇਹ ਨਹੀਂ ਕੋਈ ਕਹਿ ਦੂਗਾ ਹਨਾ ਸਵਾਦ ਆ ਜਾਊਗਾ।
ਹਾਂ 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 ਹਾਂ,
ਤੇ ਕੱਟੀ ਆ ਜਾਂਦੇ ਮਗਰ ਵੀ।
ਹਾਂ ਹਾਂ, ਕੱਟੀ ਮਗਰ ਇਹਦੇ ਵੀ।
ਠੀਕ ਆ ਬਾਈ, ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਜੀ ਬਹੁਤ ਵਧੀਆ ਨੇ, ਇਹ ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਐਂ ਪੋਲੀ ਧਾਰ ਆ ਵਧੀਆ।
ਠੀਕ ਆ ਬਾਈ, ਕਿਸੇ ਥਣ ਦੇ ਵਿੱਚ ਦੁੱਧ ਵੱਧ ਘੱਟ?
ਨਾ ਨਾ ਨਾ, ਕੋਈ ਵੱਧ ਘੱਟ ਨਹੀਂ ਦੁੱਧ।
ਆਹ ਥਣ ਚੱਕਦੀ ਆ ਹਨਾ?
ਇਹ ਚੱਕਦੀ ਨਹੀਂ, ਉਹ ਭਰਾਵਾ ਖੜੀ ਹੋਣੀ ਚੌਂਗੀ ਇਹਨੂੰ।
ਠੀਕ ਆ, ਬੱਚਾ ਮੂੰਹ ਮਰ ਗਿਆ।
ਉਧਰ ਹੀ ਖੜੀ ਜੇ ਮੂਹਰੇ ਨਹੀਂ ਖੜੀ ਇਹ, ਉਹ ਨਹੀਂ ਚੌਂਗੀ ਧਾਰਾਂ ਆਈਆਂ।
ਠੀਕ ਆ, ਠੀਕ ਆ, ਠੀਕ ਆ, ਚਲੋ ਕੋਈ ਨਾ। ਠੀਕ ਆ ਬਾਈ, ਤੇ ਇਹਦਾ ਰੇਟ ਬਾਈ ਅਮਨਦੀਪ ਕੀ ਰਹੂਗਾ?
ਇਹਦਾ 70,000
70,000 ਰੁਪਿਆ ਮੁੱਲ ਆ, ਮਲਾੜ ਪਿਆਰ ਬਾਕੀ ਆ। ਜੇ ਕੋਈ ਕਹੇ ਯਾਰ ਇੱਕ ਸੱਜਰ ਦੇ ਦੇ ਤੇ ਇੱਕ ਚੱਲ ਇਹ ਦੇ ਦੇ, ਸਾਡਾ ਜੋੜਾ ਜਿਹਾ ਬਣ ਜਾਊਗਾ, ਤੇ ਮਾਨਤਾਨ ਖੁੱਲਾ ਕਰ ਦੇਗਾ ਹੈ।
ਕਰ ਦਿਆਂਗੇ ਜੀ। ਉਹ ਜੇ ਕਰ ਲਾਂਗੇ ਜੇ ਗਾਂਗ ਹੋਊਗਾ ਯਾਰ।
ਠੀਕ ਆ ਬਾਈ, ਲੈ ਵੀ ਮਿੱਤਰੋ ਝੋਟੀ ਇਹ ਵੀ ਚੰਗੀ ਆ, ਦੁੱਧ ਹੈਗਾ 8 ਕਿਲੋ, ਪਰ 7 ਮੰਨ ਕੇ ਖਰੀਦਿਓ ਵੀ ਬਾਈ ਮੈਂ।
ਉਹ ਨਾ ਵੇਲਾ ਥਾਣੋ ਸੁਦਾ ਉਹ ਚੌਂਗੀ ਨਾਲ ਖੜੀ ਹੁਣੇ।
ਹੂੰ ਹੂੰ ਤੇ ਬਾਈ ਇੱਕ ਆ ਮੈਂ ਖੜੀ ਆਪਣੀ, ਇਹਦੀ ਕੀ ਡਿਟੇਲ ਆ?
ਇਹ ਬਈ 6 ਮਹੀਨੇ ਦੀ ਗੱਭ ਆ ਝੋਟੀ, ਸੱਤਵਾਂ ਲੱਗ ਗਿਆ।
ਓਕੇ, ਇਹ ਤਿੰਨੇ ਕਿੱਧਰੋਂ ਆਈਆਂ ਹੋਈਆਂ ਬਾਈ?
ਹਾਂ, ਇਹ ਤਿੰਨੇ ਹਰਿਆਣੇ ਦੀਆਂ, ਉਹ ਵੀ ਹਰਿਆਣੇ ਦੀ ਝੋਟੀ ਪਹਿਲਣ, ਉਹ ਵੀ ਪਹਿਲਣ ਹਰਿਆਣੇ ਦੀ ਝੋਟੀ ਆ।
ਅੱਛਾ, ਜਿਹੜੀ ਸੂਈ ਹੋਈ ਜਿਹੜੀ।
ਹਾਂ, ਉਹ ਵੀ ਹਰਿਆਣੇ ਦੀ ਆ, ਪਰ ਉਹ ਸੂਪੀ ਹੈ ਕੱਲ।
ਠੀਕ ਆ, ਠੀਕ ਆ ਬਾਈ, ਚਾਰੇ ਇਕੱਠੀਆਂ ਆਈਆਂ।
ਚਾਰੇ ਇਕੱਠੀਆਂ ਆਈਆਂ ਇਹ।
ਤੇ ਇਹ ਬਾਈ ਫਿਰ ਇਹ ਕਿੱਦਣ, 6 ਮਹੀਨਿਆਂ ਦੀ ਪੂਰੀਆਂ ਦੀ ਗੱਭਣ?
ਹਾਂ, ਇਹ ਛੇਆਂ ਦੀ ਗੱਭ ਆ, ਸੱਤਵਾਂ ਲੱਗ ਜਾਣਾ ਇਹਨੂੰ।
ਦੁੱਧ ਦਾ ਰਿਕਾਰਡ ਕੀ ਰਿਹਾ ਬਾਈ?
ਇਹਦਾ ਬਈ 16 ਕਿਲੋ ਚੋਇਆ ਬੰਦਿਆਂ ਨੇ ਦੂਜੇ ਸੂਏ।
ਦੂਜੇ ਸੂਏ 16 ਕਿਲੋ ਦੁੱਧ ਚੋਇਆ ਹੋਇਆ।
ਹਾਂ, ਇਹਦਾ 16 ਚੋਇਆ ਬੰਦੇ ਨੇ।
ਪਿੱਠ ਪੁੜੇ ਦੀ ਬੜੀ ਕਮਾਲ ਬਣਤਰ ਆ ਹਨਾ ਬਾਈ।
ਬਹੁਤ ਚੰਗੀ ਝੋਟੀ ਆ।
ਇਹ ਕਿੰਨੇ ਦੀ ਦੇ ਦਈਏ ਬਾਈ? ਹੈ ਬਾਈ ਅਮਨ,
ਇਹਦਾ ਬਈ ਫੋਨ ਤੇ ਕਰਾਂਗੇ ਇਹਦਾ ਮੁੱਲ ਯਾਰ।
ਇਹਦਾ ਫੋਨ ਤੇ ਕਰਾਂਗੇ, ਕੀ ਕਾਰਨ?
ਹਾਂ, ਇਹਦਾ ਤਿੰਨਾਂ ਦਾ ਫੋਨ ਤੇ ਹੀ ਕਰਾਂਗੇ, ਇਹਨਾਂ ਦਾ ਕਿਸੇ ਨੇ ਮੁੱਲ ਨਹੀਂ।
ਠੀਕ ਆ ਬਾਈ, ਠੀਕ ਆ ਬਾਈ, ਇਹਨਾਂ ਦਾ ਫੋਨ ਤੇ ਕਰੇਗਾ ਹੈ।
ਹਾਂ
ਲੈ ਮਿੱਤਰੋ, ਇਹਦਾ ਬਾਈ ਫੋਨ ਦੇ ਉੱਤੇ ਰੇਟ ਤੁਹਾਡੇ ਨਾਲ ਤੈਅ ਕਰੂਗਾ। ਲੈ ਪੁੱਤ ਨੂੰ ਵਿਖਾ ਦੇ, 6 ਮਹੀਨਿਆਂ ਦੀ ਗੱਭ ਆ, ਸੱਤਵੇਂ 'ਚ ਵੜੀ ਹੋਈ ਆ ਬਾਈ।
ਹਾਂ,
ਠੀਕ ਆ ਜੀ। ਤੇ ਬਾਈ ਆਹ ਜਿਹੜੀ 4 ਨੰਬਰ ਤੇ ਮੈਂ ਆ।
4 ਨੰਬਰ ਵਾਲੀ ਮੈਂ ਬਈ 8.5 ਮਹੀਨੇ ਦੀ ਗੱਭ ਆ, ਨੌਵਾਂ ਚੱਲੀ ਜਾਂਦਾ, ਡੇਢ ਕੁ ਮਹੀਨਾ ਰਹਿ ਗਿਆ ਮੈਂ ਦਾ।
ਓਕੇ, ਨੌਵਾਂ ਚੱਲੀ ਜਾਂਦਾ, ਫਿਰ ਤਾਂ 1.5 ਕੁ ਮਹੀਨੇ ਹੀ ਰਹਿ ਗਿਆ।
ਇਹ ਮੈਂ ਤਾਂ ਬਈ 18 ਕਿਲੋ ਚੋਇਆ ਬੰਦਿਆਂ ਨੇ ਦੂਜੇ ਸੂਏ ਦਾ ਵੀ।
ਇਹਨੇ ਦੁੱਧ ਦਾ ਰਿਕਾਰਡ ਬਾਈ? ਦੂਜੇ ਸੂਏ 17 ਕਿਲੋ ਦੁੱਧ ਚੋਇਆ, ਹੁਣ ਤੀਜੇ ਸੂਏ ਲਈ ਸੂੰਦੀ ਆ।
18 ਇਹਦਾ 18 ਕਿਲੋ ਚੋਇਆ ਬੰਦੇ ਨੇ।
ਠੀਕ ਆ ਬਾਈ।
ਹਾਂ,
ਫਿਰ ਬਾਈ ਇੱਕ ਗੱਲ ਆ, ਮੈਂ ਇਹਦੇ ਵਿੱਚ ਲਵਾਸ ਲਵੂਸ ਬਹੁਤ ਤਕੜਾ ਹਨਾ।
ਆ ਝੋਲੀ ਵੇ ਤੂੰ ਪਈ ਲਾਰਵੇ ਆਵੇ ਯਾਰ।
ਹੂੰ, ਕਿਆ ਬਾਤ ਆ। ਇਹ ਇਹਦਾ ਵੀ ਅਮਨਦੀਪ ਬਾਈ ਫਿਰ ਫੋਨ ਤੇ ਹੀ ਆ।
ਇਹਦਾ ਵੀ ਫੋਨ ਤੇ ਹੀ।
ਮੈਨੂੰ ਤਾਂ ਪੜਦੇ ਜਿੰਨਾ ਦੱਸ ਦੇਗਾ, ਮੈਂ ਕਿ ਪੁੱਛ ਹੀ ਲੈਂਦਾ ਕੋਈ, ਦੱਸ ਦੂੰਗਾ ਫਿਰ।
ਨਹੀਂ, ਕੋਈ ਨਹੀਂ, ਫੋਨ ਤੇ ਹੀ ਕਰਾਂਗੇ ਇਹਦਾ।
ਹੈਂ, ਮੈਨੂੰ ਤਾਂ ਦੱਸ ਦੀ ਕਾਹਤੋਂ ਕਰਦਾ ਯਾਰ ਹੈ।
ਮੈਂ ਵੇਖ ਕਿੰਨੀ ਚੰਗੀ ਝੋਲੀ ਆ ਮੈਂ ਯਾਰ।
ਲੈ ਮੈਂ ਤੈਨੂੰ ਦੇਖ ਸਕਦੇ ਵਾਕਿਆ ਯਾਰ ਬੜੀ ਤਕੜੀ ਮੈਂ ਆ ਹਨਾ ਬਾਈ, ਕਿਆ ਬਾਤ ਯਾਰ। ਇਹ ਤਿੰਨਾਂ ਮਈਆਂ ਜਿਹੜਾ ਲੈ ਗਿਆ ਬੰਦਾ ਵੀ ਮੰਨ ਲਾ ਇੰਨਾ ਕੁ ਇੰਨੀ ਕੁ ਜਾਣਕਾਰੀ ਦੇ ਦੇਂਗਾ ਬਾਈ ਵੀ ਮੈਂ ਤੇਰੇ ਤੋਂ ਇੱਕ ਲੈਣੀ ਚਾਹੂੰਗਾ। ਰੇਟ ਇਹਨਾਂ ਦਾ ਅੱਜ ਜਿਹੜਾ ਹੋਊਗਾ ਹੋਊਗਾ ਲੱਖੋਂ ਅੰਦਰ ਵਾਲਾ ਕਿ ਬਾਹਰ ਵਾਲਾ?
ਨਹੀਂ, ਲੱਖੋਂ ਅੰਦਰ ਹੀ ਹੋਊਗਾ, ਬਾਹਰ ਨਹੀਂ ਹੋਊਗਾ।
ਹਾਂ ਬਸ ਠੀਕ ਹੈ, ਇਹ ਤਾਂ ਦੇ ਦੇਣਾ ਮੰਨ ਲਾ ਸਵਾਦ ਜਿਹੜੀ ਗੱਲ।
ਨਹੀਂ ਨਹੀਂ, ਬਾਹਰ ਨਹੀਂ ਗਾ ਇਹ।
ਹਾਂ
ਆਏ ਵੀ ਓਵਰ ਵੀ ਨਹੀਂ ਰੇਟ ਹੋਊਗਾ।
ਹਾਂ ਠੀਕ ਆ,
ਲੋਕ ਤੂੰ ਵੀਡੀਓ ਪਾਉਣਾ, ਲੋਕਾਂ ਨੂੰ ਜਾਇਜ਼ ਹੋਊਗਾ ਰੇਟ ਮਹੀਆਂ ਦੇ ਹਿਸਾਬ ਨਾਲ।
ਠੀਕ ਆ ਬਾਈ, ਓਕੇ। ਤੇ ਬਾਈ ਫਿਰ ਇਹ ਹੋ ਗਈ ਆਪਣੀ 4 5 ਨੰਬਰ ਤੇ ਜਿਹੜੀ ਝੋਟੀ ਬਾਈ,
ਉਹ 6.5 ਦੀ ਗੱਭ, ਪਹਿਲਣ ਝੋਟੀ ਆ ਬਈ, ਉਹ ਦੁੱਧ ਦਿੰਦੀ ਆ ਉਹ।
ਦੁੱਧ ਵੀ ਦਿੰਦੀ ਆ ਬਾਈ?
ਉਹਦੇ ਮਗਰਾ ਕੱਟਾ,
ਬੱਚਾ ਬਾਈ? ਅੱਛਾ ਆਹ ਕੱਟਾ ਮਗਰ।
ਉਹਦੇ ਮਗਰਾ ਕੱਟਾ।
ਤੇ ਆਹ ਕੱਟੀ ਕਿਹੜੀ ਦੀ ਆ?
ਇਹ ਕੱਟੀ ਐ ਉਹੀ ਆ।
ਅੱਛਾ ਇਹ ਉਂਝ ਹੀ ਆਈ ਆ। ਠੀਕ ਆ ਬਾਈ। ਤੇ ਇਹ ਬਾਈ ਫਿਰ ਇਹਦੇ ਥੱਲੇ ਦੁੱਧ ਹੁਣ ਮਿਲਦੀ ਬਾਈ ਦੋਵੇਂ ਟਾਈਮ ਕਿ ਇੱਕ ਟਾਈਮ?
ਦੁੱਧ 5 ਕਿਲੋ ਇਸ ਲਈ ਬਈ ਉਹ। ਦੋਨੇ ਟਾਈਮ ਕੱਟੇ ਤੇ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਵੀ ਫੋਨ ਤੇ ਕਰਾਂਗੇ।
ਓਕੇ, ਲੈ ਵੀ ਮਿੱਤਰੋ ਝੋਟੀ ਇਹ ਵੀ ਚੰਗੀ ਆ ਹਨਾ ਬਾਈ।
ਹੂੰ, ਇਹ ਬਈ 13-14 ਕਿਲੋ ਬੰਦੇ ਨੇ ਚੋਇਆ ਪਹਿਲੇ ਸੂਏ।
ਹਾਂ, ਪਹਿਲੇ ਸੂਏ ਹੈ।
ਹਾਂ।
ਹਰਿਆਣੇ ਤੋਂ ਤਾਂ ਯਾਰ ਸਟਾਰਟ ਹੀ ਹੁੰਦੀਆਂ ਉਧਰਲੀਆਂ ਝੋਟੀਆਂ ਦਾ ਤੱਕ ਬਾਈ ਝੂਠ ਹੀ ਝੂਠ ਆ ਜਿੰਨਾ।
ਪਹਿਲੇ ਸੂਏ 13-14 ਕਿਲੋ ਚੋਇਆ ਬੰਦੇ ਨੇ ਉਹਨਾਂ ਨੇ।
ਗਲੀ ਤੇਰੀ ਆ ਬਾਹਰਲੀ ਵੀ ਪਾਣੀ ਨਾਲ ਭਰੀ ਪਈ ਹੈ ਨਾ ਬਾਈ।
ਹੂੰ।
ਹਾਂ, ਇਹ ਬਾਈ ਫਿਰ ਸ਼ਹਿਰ ਤੇਰਾ ਨੀਵਾਂ ਵਾ ਤਾਂ ਕਰਕੇ ਪਾਣੀ ਆ।
ਨਹੀਂ ਨਹੀਂ, ਅਸੀਂ ਵੀ ਉਹ ਨਿਕਲ ਜੂ ਹੁਣ ਘੰਟੇ ਚ ਬਸ।
ਅੱਛਾ, ਹੁਣ ਹੌਲੀ ਹੌਲੀ ਨਿਕਲ ਜੂ।
ਹੂੰ।
ਮੀਂਹ ਚੰਗਾ ਪੈ ਗਿਆ ਅੱਜ ਹਨਾ, ਪਾਰਟੀ ਹੋ ਗਈ ਫਿਰ ਤੇਰੇ।
ਹਾਂ, ਇੱਕ ਆ ਕੱਟੀ ਆ,
ਇਹ ਕੱਟੀ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਕੱਟੀ 17,000 ਦੇ ਦੇ।
ਠੀਕ ਆ, ਝੋਲੀ ਝਾਲੀ ਦੀ ਚੰਗੀ ਆ ਹਨਾ।
ਝੋਲੀ ਬਹੁਤ ਚੰਗੀ ਕੱਟੀ ਦੀ।
ਤੇ ਇਹ ਜਾਨਵਰ ਸੀ ਬਾਈ ਅਮਨਦੀਪ ਦੇ ਕੋਲੇ ਬਾਈ, ਸਾਰੇ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈਤੀ ਹੈ। ਸ਼ਹਿਰ ਕੋਟਕਪੂਰੇ ਦੇ ਵਿੱਚ ਆ, ਚੋਪੜੇ ਮੁਹੱਲੇ ਦੇ ਵਿੱਚ ਆ, ਅਮਨਦੀਪ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਸੀ, ਜਾਣਕਾਰੀ ਸਾਰੀ ਲੈਤੀ ਹੈ ਗੱਲਬਾਤ ਲਈ।
ਕਰ ਬਈ ਇੱਕ ਆਪਾਂ ਗੱਲ ਕਹੀਏ ਵਿਚਾਰੇ ਬੰਦੇ ਨੂੰ, ਆਪਣੇ ਕੋਈ ਭੈਣ ਭਰਾ ਹੁੰਦਾ ਨਾ, ਜਿਵੇਂ ਪਸ਼ੂ ਲੈਂਦਾ ਆਪਣੇ ਤੋਂ, ਸੌਦਾ ਕਰ ਲੈਂਦੇ ਆ ਕਈ ਬੰਦੇ, ਕਹਿੰਦੇ ਵੀ ਤੈਨੂੰ ਸਾਈ ਪਾਉਂਦੇ ਆ, ਉਹ ਸਾਈ ਵੀ ਨਹੀਂ ਪਾਉਂਦੇ ਗੇ ਤੇ ਉਹ ਐਂ ਕਰੀ ਜਾਂਦੇ ਆ, ਬਈ ਛੱਡ ਜਾ, ਬਈ ਛੱਡ ਜਾ, ਬਈ ਛੱਡ ਜਾ, ਪਿੱਛੇ ਗੱਭਣਾ ਮਈਆਂ ਹੀ, ਬਈ ਛੱਡ ਜਾ।
ਹਾਂ ਹੂੰ ਜੀ ਜੀ ਹਾਂ ਜੀ ਜੀ ਹੂੰ ਹੂੰ
ਮੈਂ ਉਹ ਬੰਦੇ ਨੂੰ ਇਹ ਕਹਿੰਦਾ ਉਹਨਾਂ ਗੱਲ ਤੇਰੇ ਚੈਨਲ ਰਾਹੀਂ ਕਹਿੰਦਾ, ਬਈ ਸਾਈ ਪਾਇਆ ਕਰੋ ਜੇ ਘਰੇ ਮੈਂ ਮੰਗਾਉਣੀ ਆ ਤਾਂ, ਬਾਕੀ ਭਾਵੇਂ ਦੀ ਗੱਡੀ 'ਚ ਲਾਉਣ ਸਰ ਮੈਂ ਪੈਸੇ ਦੇ ਦਿਆ ਕਰੋ, ਠੀਕ ਹੈ ਨਾ।
ਜੀ ਹੂੰ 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 ਚੈੱਕ ਕਰਵਾ ਕੇ ਆ।
ਕਿਹੜਾ ਹਾਂ 10,000 ਰੁਪਇਆ ਪਾਇਆ ਕਰੋ ਸਾਈ ਬਈ, 5-10,000, 5-10,000 ਸਾਈ ਪਾਇਆ ਕਰੋ।
ਬਿਲਕੁਲ ਬਾਈ, ਹਾਂ, ਲੱਖ ਰੁਪਈਏ ਦੀ ਮੈਂ ਕਿੱਥੋਂ ਭੇਜ ਦੀ ਅਗਲਾ। ਹੂੰ
ਹਾਂ, ਤੁਹਾਨੂੰ ਕੋਈ ਡਰ ਆ ਕਿਸੇ ਭੈਣ ਭਰਾ, ਮੈਂ ਤੇਰੇ ਇਸੇ ਕਹਿਣਾ ਸਰਵਾ ਬੈਠਾ, ਇਹਨੂੰ ਫੋਨ ਲਾਇਆ ਕਹੋ ਆਪਣੇ ਘਰੇ ਆਓ।
ਹਾਂ ਜੀ ਜੀ ਜੀ। ਇੱਥੇ ਤੁਹਾਨੂੰ ਮੈਂ ਵੀ ਗਾਰੰਟੀ ਦਊਂਗਾ ਇਸ ਚੀਜ਼ ਦੀ। ਇੱਕ ਤਾਂ ਤੁਹਾਡੀ, ਜੇ ਤੁਹਾਨੂੰ ਪਸ਼ੂ ਨਹੀਂ ਪਸੰਦ ਆਉਂਦਾ, ਘਰੇ ਆ ਕੇ ਤੁਹਾਡੀ ਸਾਈ ਆ ਜਿਹੜੀ ਉਹ ਰੱਖੀ ਨਹੀਂ ਜਾਊਗੀ, ਤੁਹਾਨੂੰ ਵਾਪਸ ਮਿਲੂਗੀ।
ਹਾਂ,
ਆਪਾਂ ਉਹ ਬੰਦੇ ਦੀ ਵੀਡੀਓ ਨਹੀਂ ਪਾਉਂਦੇ ਜਿਹੜਾ ਬੰਦਾ ਲੋਕਾਂ ਦੇ ਨਾਲ ਸੌਦਾ ਕਰਕੇ ਸਾਈਆਂ ਲੈ ਲੈਂਦੇ ਆ, ਬਾਅਦ 'ਚ ਸਾਈਆਂ ਲੈ ਕੇ ਬਾਅਦ 'ਚ ਮੋੜਦੇ ਨਹੀਂ।
ਨਹੀਂ ਨਹੀਂ, ਜੇ ਤਾਂ ਕੋਈ ਬੰਦਾ ਘਰੇ ਆਉਂਦਾ ਆਪਣੇ, ਬੇਸ਼ੱਕ 500 ਵੀ ਨਾ ਸਾਈ ਪਾਵੇ, ਆਪਣਾ ਉਹ ਕੋਈ ਇਤਰਾਜ਼ ਨਹੀਂਗਾ।
ਹਾਂ ਹਾਂ ਜੀ
ਜੇ ਬੰਦਾ ਕੋਈ ਮੈਂ ਹੁਣ ਮਾਂ ਗੱਭਣਾ ਮਈਆਂ, ਇਹ ਮੈਂ ਤੰਨੇ ਗਏ ਆਪਦੀ ਗਾਰੰਟੀ ਤੇ ਦੇਊਂਗਾ ਚੈੱਕ ਕਰਾ ਕੇ, ਠੀਕ ਆ ਨਾ ਗੱਲ।
ਹੂੰ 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 ਹੂੰ
ਜਿਹੜੀ ਮੈਂ ਕਹੂੰ ਉਹ ਨਿਕਲੂ ਗੱਲ।
ਹੂੰ
ਜੇ ਘਰੇ ਆ ਕੇ ਇੱਥੋਂ ਮੁੜ ਕੇ ਕਈ ਵਾਰੀ ਬਈ ਕਰਦੇ ਆ, ਸਾਈ ਨਹੀਂ ਪਾਉਂਦੇ ਗੇ, ਮੱਝ ਛੱਡਣ ਚਾਹੀਦੀ ਆ ਬਈ, ਨਾ ਮੁੜ ਕੇ ਫੋਨ ਚੱਕਦੇ ਆ, ਤੇ ਉਹ ਇਹ ਗੱਡੀ ਦਾ ਕਿਰਾਇਆ ਸਾਨੂੰ ਪੈਂਦਾ,
ਹੂੰ ਨਹੀਂ ਚੱਕਦੇ ਬਾਈ, ਨਹੀਂ ਚੱਕਦੇ, ਪੱਕੀ ਗੱਲ ਪੈਂਦਾ ਬਾਈ। ਪਰ ਮੈਂ ਤਾਂ ਨਾ ਭੇਜੀ ਨਾ ਯਾਰ ਗੱਲ ਹੀ।
ਤਾਂ ਹੀ ਅਸੀਂ ਭੇਜਦੇ ਨਹੀਂ।
ਹੂੰ
ਅੱਗੇ ਇੱਕ ਦੋ ਬੰਦੇ ਇਤਰਾਜ਼ ਜਾ ਕੇ, ਬਈ ਤੁਸੀਂ ਯਾਰ ਆਏ ਆ ਤੁਸੀਂ ਨਾ, ਮੈਂ ਕਿਹਾ ਯਾਰ ਬਈ ਅਸੀਂ ਤਾਂ ਨਹੀਂ ਭੇਜਣੀ, ਆਪਦਾ ਆ ਕੇ ਲੈ ਜਾ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਬਾਈ ਜੀ ਪਤਾ ਕੀ ਸਿਸਟਮ ਆ, ਮੈਂ ਆਪਦੇ ਮਾਧਿਅਮ ਚੈਨਲ ਦੇ ਰਾਹੀਂ ਦੱਸਣਾ ਚਾਹਣਾ। ਪਿਛਲੇ ਮਹੀਨੇ ਦੀ ਇੱਕ ਗੱਲ ਆ, ਪਿੱਛੇ ਮਹੀਨਾ ਜਿਹੜਾ ਲੰਘ ਕੇ ਗਿਆ, ਮੇਰੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮੈਂਹ ਵਿਕੀ 1,30,000 ਰੁਪਈਏ ਦੀ ਸੱਜਰ। ਬੰਦਿਆਂ ਨੇ 25,000 30,000 ਰੁਪਈਆ ਉੱਪਰਲਾ ਪਾਤਾ, ਲੱਖ ਰੁਪਈਆ ਲੈਣਾ ਸੀਗਾ ਬੰਦਿਆਂ ਨੇ। ਮੈਂਹ ਮੰਗਵਾ ਲਈ, ਮੈਂਹ ਮੰਗਵਾ ਲਈ। ਜਦੋਂ ਮੈਂਹ ਸੀਗੀ, ਮੈਂਹ ਚਲੀ ਗਈ ਸ਼ਹਿਰਦਾਰੀ ਦੇ ਵਿੱਚ। ਸ਼ਹਿਰਦਾਰੀ ਦੇ ਵਿੱਚ ਜਾ ਕੇ ਮੈਂਹ ਲਵਾ ਲਈ ਉਹਨਾਂ ਬੰਦਿਆਂ ਨੇ। ਮੈਂਹ ਲਵਾਉਣ ਤੋਂ ਬਾਅਦ ਉਹ ਕਹਿੰਦੇ ਵੀ ਆ ਗਏ ਬਈ ਇੱਥੇ ਆ ਜਾਓ। ਘਰੇ ਭਾਈ ਰੱਖਿਆ, ਚੈੱਕ ਲੈਣ ਗਿਆ ਮੁੰਡਾ, ਚੈੱਕ ਲੈਣ ਗਿਆ, ਮੁੜਿਆ ਨਹੀਂ ਬਾਈ, ਉਹ ਪੈਸੇ ਨਹੀਂ ਮਿਲੇ ਵਿਚਾਰੇ ਨੂੰ। ਅੱਜ ਵੀ ਬੰਦਾ ਤੁਰਿਆ ਫਿਰਦਾ। ਇਹ ਤੋਂ ਬਿਹਤਰੀਨ ਗੱਲ ਆ, ਕਈ ਭਰਾ ਨੇ ਆਪਾਂ ਇੱਕ ਅੱਧੀ ਮੈਂਹ ਲਿਆ ਕੇ ਵੇਚਣੀ ਹੁੰਦੀ ਆ, ਆਪਾਂ ਐਡਾ ਵੱਡਾ ਰਿਸਕ ਕਦੇ ਵੀ ਨਾ ਲਈਏ, ਮੇਰੀ ਸੋਚ ਤਾਂ ਇਹ ਆ।
ਤਾਂ ਹੀ ਆਪਾਂ ਇਹ ਗੱਲ ਅਗਲੇ ਨੂੰ ਕਹਿੰਦੇ ਆ ਵੀ ਆਪਣਾ ਕੋਈ ਇਤਰਾਜ਼ ਨਹੀਂਗਾ।
ਹਾਂ ਹਾਂ,
5000 ਦਾ ਜੇ ਵੀ ਜਿੰਨੀ ਦੂਰ ਦਾ ਉਹਦਾ, ਹਾਂ ਕੋਈ ਨਹੀਂ ਗੱਲ।
ਸਾਰੇ ਬੰਦੇ ਚੋਰ ਨਹੀਂ, ਸਾਰੇ ਸਾਧ ਨਹੀਂ ਬਾਈ ਇਸ ਧਰਤੀ ਦੇ।
ਉਹ ਇਹ ਨਾ ਗੱਲਾਂ, ਉਹ ਜਿਹੜੇ ਬੰਦੇ ਜਿਹੜੇ ਹਮਾਨ ਕੱਢਦੇ ਆ, ਪਤਾ ਨਹੀਂ ਕਿਧਰੇ ਉਹਨਾਂ ਨੇ ਕਿਰਾਇਆ ਪਵਾ ਲੈਂਦੇ ਬੰਦੇ, ਉਹ ਵੀ ਡਰੇ ਹੁੰਦੇ ਆ।
ਹੂੰ
ਅੱਗੇ ਮੈਨੂੰ ਇੱਕ ਦੋ ਕਹਿੰਦੇ ਸਾਡੇ ਤੋਂ ਕਿਰਾਇਆ ਪਵਾ ਲਿਆ 10-10 ਹਜ਼ਾਰ ਉਹਨਾਂ ਨੇ, ਤੇ ਮੁੜ ਕੇ ਇਹਨੇ ਪਹੂ ਨਹੀਂ ਭੇਜਿਆ ਤੇ ਨਾ ਸਾਡਾ ਫੋਨ ਚੱਕਿਆ। ਮੈਂ ਕਿਹਾ ਬਈ ਉਹ ਕੰਮ ਨਹੀਂ, ਤਾਂ ਹੀ ਮੈਂ ਤੈਨੂੰ ਕਿਹਾ ਮੈਂ ਸਰਬੇ ਨੂੰ ਫੋਨ ਲਾ ਲਿਓ, ਜੇ ਕਿਸੇ ਦਾ ਮੈਂ ਫੋਨ ਨਾ ਚੱਕਾਂ, ਕਿਸੇ ਦਾ ਪਹੂ ਨਾ ਭੇਜਾਂ, ਠੀਕ ਆ ਨਾ ਗੱਲ?
ਹਾਂ, ਜਿੰਨੇ ਜ਼ਬਾਨ ਹੋਈ ਹੋਊਗੀ ਉੱਥੇ ਖਰੇ ਉਤਰਾਂਗੇ।
ਜੇ ਅਗਲਾ ਸਾਈ ਪਾਊ ਨਾ, ਉਹਦਾ ਪਸ਼ੂ ਅਗਲੇ ਦੇ ਘਰੇ ਜਾਊਗਾ।
ਹਾਂ, ਚੈੱਕ ਦੀ, ਥਣਾਂ ਦੀ, ਚਵਾਈ ਦੀ, ਉਹ ਤੁਹਾਡੀ ਦੋਵਾਂ ਦੇ ਮਾਲਕਾਂ ਦੀ ਜ਼ਿੰਮੇਵਾਰੀ ਹੋਊਗੀ, ਤੇਰੀ ਹੋਊਗੀ ਜਾਂ ਲੈਣ ਵਾਲੇ ਦੀ ਹੋਊਗੀ, ਹਨਾ?
ਨਹੀਂ, ਜਿਹੜਾ ਬੰਦਾ ਮੇਰੇ ਘਰੇ ਚੈੱਕ ਕਰਕੇ ਲੈ ਜਾਂਦਾ, ਆਪਣੀ ਗੇਟੋਂ ਬਾਹਰ ਗਾਰੰਟੀ ਖਤਮ ਆ।
ਇਹ ਗਰੰਟੀ ਹੋਊਗੀ ਮੇਰੀ ਵੀ ਇੱਥੇ ਹਾਂ, ਖਤਮ ਆ, ਬਿਲਕੁਲ।
ਹਾਂ, ਜੇ ਮੈਂ ਕਿਸੇ ਦੇ ਘਰੇ ਛੱਡ ਕੇ ਆਉਣਾ ਤਾਂ ਮੇਰੀ ਗਾਰੰਟੀ ਹੋਊ।
ਉਹ ਮੇਰੀ
ਵੀ ਜੇ ਮੈਂਹ ਫੰਡਰ ਨਿਕਲ ਜੇ, ਮੈਂਹ ਹੋਏ, ਹਾਂ, 5-7 ਦਿਨ 10 ਦਿਨ ਉਧਰ ਵੀ ਮੈਂਹ ਵੱਧ ਲੈ ਜੂ
ਉਹ ਤਾਂ ਚਲੋ, ਉਹ ਤਾਂ ਕਾਗਜ਼ੀ ਕਾਰਵਾਈ ਦੇ ਵਿੱਚ ਹੋ ਜਾਂਦਾ।
ਵੀ ਜੇ ਕਹੇ ਵੀ ਫੰਡਰ ਨਿਕਲ ਗਈ ਮੈਂਹ ਜੀ, ਹੁਣ ਬੰਦਾ ਛੱਡ ਗਿਆ, 3 ਮਹੀਨੇ ਦੀ ਗੱਭ ਛੱਡ ਗਿਆ ਕਿ 8 ਦੀ, ਉਹ ਆਪਣੀ ਗਾਰੰਟੀ ਹੋਊ।
ਲੈ ਵੀ ਮਿੱਤਰੋ, ਇਹ ਗੱਲ ਨੋਟ ਰੱਖਿਆ ਜੇ, ਅੱਜ ਦੀ ਵੀਡੀਓ ਵਿੱਚ ਇਹ ਜਾਣਕਾਰੀ ਸੀ, ਇਹ ਡਿਟੇਲ ਸੀਗੀ। 90419 61461, 90419 61461 ਤੇ ਤੁਸੀਂ ਬਾਈ ਨਾਲ ਕਰਨਾ ਵਾ ਰਾਬਤਾ ਕਾਇਮ, ਤੇ ਪੈਸੇ ਦੇ ਆਪਦੀ ਜਾਣਕਾਰੀ ਦੇ ਲਈ, ਗੱਲਬਾਤ ਦੇ ਲਈ, ਸੌਦੇ ਦੇ ਲਈ ਤੁਸੀਂ ਬਾਈ ਨਾਲ ਕਰਨਾ ਵਾ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ ਦੋਸਤੋ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਆ, ਸਤਿਕਾਰ ਆ, ਧੰਨਵਾਦ।